ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib ji ਦੇ ਅੰਗ ਛੇ ਸੌ ਸੱਤਰ ਤੋਂ ਲੈ ਕੇ ਛੇ ਸੌ ਬਹੱਤਰ ਤੱਕ ਸਵੈਮਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਧਨਾਸਰੀ ਮਹੱਲਾ ਪੰਜਵਾਂ, ਘਰ ਪਹਿਲਾ, ਚੌਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਭਵ ਖੰਡਨ ਦੁਖ ਭੰਜਨ ਸੁਆਮੀ, ਭਗਤ ਵਛਲ ਨਿਰੰਕਾਰੇ। ਕੋਟ ਅਪਰਾਧ ਮਿਟੇ ਖਿਨ ਭੀਤਰ, ਜਾਂ ਗੁਰਮੁਖ ਨਾਮ ਸਮਾਰੇ। ਮੇਰਾ ਮਨ ਲਾਗਾ ਹੈ RAM ਪਿਆਰੇ। ਦੀਨ ਦਿਆਲ ਕਰੀ ਪ੍ਰਭ ਕਿਰਪਾ, ਵਸ ਕੀਨੇ ਪੰਚ ਦੂਤਾਰੇ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ, ਕਹਿੰਦੇ ਹੇ ਸਾਡੇ ਆਵਾਗਮਨ ਨੂੰ ਖਤਮ ਕਰਨ ਵਾਲੇ, ਹੇ ਸਾਡੇ ਦੁੱਖਾਂ ਨੂੰ ਖਤਮ ਕਰਨ ਵਾਲੇ, ਹੇ ਭਗਤੀ ਨੂੰ ਪਿਆਰ ਕਰਨ ਵਾਲੇ, ਹੇ ਨਿਰਾਕਾਰ ਪ੍ਰਭੂ ਜੀ, ਆਕਾਰ ਰਹਿਤ ਪਰਮੇਸ਼ਰ ਜੀ, ਜੋ ਗੁਰੂ ਦੇ ਸਨਮੁਖ ਹੋ ਕੇ ਤੇਰਾ ਨਾਮ ਹਿਰਦੇ 'ਚ ਵਸਾਉਂਦੇ ਨੇ, ਖਿੰਨ ਭੀਤਰ ਇੱਕ ਪਲ ਲਈ ਵੀ, ਤੇ ਇੱਕ ਪਲ ਵਿੱਚ ਹੀ ਉਹਨਾਂ ਦੇ ਕਰੋੜਾਂ ਅਪਰਾਧ ਖਤਮ ਹੋ ਜਾਂਦੇ ਨੇ। ਕਹਿੰਦੇ ਮੇਰਾ ਮਨ ਵੀ ਤੇਰੇ ਪ੍ਰੇਮ ਵਿੱਚ ਲੱਗ ਗਿਆ ਹੈ। ਕਹਿੰਦੇ ਦੀਨਾਂ ਤੇ ਦਇਆ ਕਰਨ ਵਾਲੇ ਪਰਮੇਸ਼ਰ ਜੀ ਨੇ ਕਿਰਪਾ ਕਰ ਦਿੱਤੀ ਹੈ। ਹੁਣ ਮੇਰੇ ਜਿਹੜੇ ਪੰਜ ਦੂਤ ਹੁੰਦੇ ਨੇ ਸਾਡੇ ਅੰਦਰ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਉਹ ਕਹਿੰਦੇ ਮੇਰੇ ਵੱਸ ਵਿੱਚ ਆ ਗਏ ਨੇ। ਤੇਰਾ ਥਾਨ ਸੁਹਾਵਾ ਰੂਪ ਸੁਹਾਵਾ, ਤੇਰਾ ਥਾਨ ਸੁਹਾਵਾ ਰੂਪ ਸੁਹਾਵਾ, ਤੇਰੇ ਭਗਤ ਸੋਹੇ ਦਰਬਾਰੇ। ਸਰਬ ਜੀਆਂ ਕੇ ਦਾਤੇ ਸੁਆਮੀ, ਕਰ ਕਿਰਪਾ ਲੇਹੁ ਉਬਾਰੇ। ਕਹਿੰਦੇ ਪਰਮੇਸ਼ਰ ਜੀ, ਸਾਧ ਸੰਗਤ ਤੇਰਾ ਥਾਨ ਬੜਾ ਸੋਹਣਾ ਹੈ, ਤੇਰਾ ਰੂਪ ਬੜਾ ਸੋਹਣਾ ਹੈ, ਤੇਰੇ ਦਰ ਤੇ ਤੇਰੀ ਭਗਤੀ ਕਰਨ ਵਾਲੇ ਭਗਤ ਬੜੇ ਸੋਹਣੇ ਲੱਗਦੇ ਨੇ। ਤੂੰ ਸਾਰੇ ਜੀਆਂ ਨੂੰ ਦਾਤਾਂ ਦੇਣ ਵਾਲਾ ਹੈ ਸੁਆਮੀ ਜੀ, ਕਿਰਪਾ ਕਰਕੇ ਸਾਨੂੰ ਸੰਸਾਰ ਸਾਗਰ ਤੋਂ ਕੱਢ ਲਓ। ਤੇਰਾ ਵਰਨ ਨ ਜਾਪੈ ਰੂਪ ਨ ਲਖੀਐ, ਤੇਰੀ ਕੁਦਰਤ ਕੌਣ ਵਿਚਾਰੇ। ਜਲ ਥਲ ਮਹੀਅਲ ਰਵਿਆ ਸਰਬ ਠਾਈ, ਅਗੰਮ ਰੂਪ ਕਿਰਤਾਰੇ।
ਕਹਿੰਦੇ ਹੇ ਪਰਮੇਸ਼ਰ ਜੀ, ਤੇਰਾ ਰੂਪ, ਤੇਰਾ ਰੰਗ, ਤੇਰਾ ਵਰਨ ਚਿਹਨ, ਕਹਿੰਦੇ ਸਾਨੂੰ ਉਹਦੇ ਬਾਰੇ ਪਤਾ ਨਹੀਂ, ਅਸੀਂ ਬਿਆਨ ਨਹੀਂ ਕਰ ਸਕਦੇ। ਤੇਰੀ ਤਾਕਤ ਕਿੰਨੀ ਹੈ, ਸਾਨੂੰ ਉਹਦੇ ਬਾਰੇ ਕੋਈ ਅੰਦਾਜ਼ਾ ਨਹੀਂ ਹੈ। ਤੂੰ ਸਾਰੇ ਜਲ ਵਿੱਚ, ਧਰਤੀ 'ਤੇ, ਪੁਲਾੜ ਵਿੱਚ, ਹਰ ਇੱਕ ਜਗ੍ਹਾ 'ਤੇ ਪਰਮੇਸ਼ਰ ਜੀ ਤੂੰ ਵਿਆਪਕ ਹੈ, ਤੇਰੇ ਤੱਕ ਸਾਡੀ ਪਹੁੰਚ ਨਹੀਂ ਹੈ, ਤੇਰੇ ਬਾਰੇ ਸਾਨੂੰ ਕੁਝ ਵੀ ਪਤਾ ਨਹੀਂ ਹੈ। ਤੂੰ ਬਹੁਤ ਵੱਡਾ ਪਹਾੜ ਰੂਪ ਹੈ। ਕੀਰਤ ਕਰੈ ਸਗਲ ਜਨ ਤੇਰੀ, ਤੂੰ ਅਬਿਨਾਸੀ ਪੁਰਖ ਮੁਰਾਰੇ। ਜਿਉ ਭਾਵੈ ਤਿਉ ਰਾਖੋ ਸੁਆਮੀ, ਜਨ ਨਾਨਕ ਸਰਨ ਦੁਆਰੇ। ਕਹਿੰਦੇ ਸਾਰੇ ਤੇਰੇ ਜਨ ਤੇਰੀ ਸਿਫਤ ਸਲਾਹ ਕਰਦੇ ਨੇ। ਹੇ ਪਰਮੇਸ਼ਰ ਜੀ, ਤੂੰ ਅਟਲ ਹੈ, ਤੂੰ ਸਦਾ ਦਾ ਰਹਿਣ ਵਾਲਾ ਹੈ, ਤੂੰ ਮੁਰਾਰੀ ਪੁਰਖ ਹੈ। ਜਿਸ ਤਰ੍ਹਾਂ ਪਰਮੇਸ਼ਰ ਜੀ ਕਹਿੰਦੇ ਤੁਹਾਨੂੰ ਚੰਗਾ ਲੱਗਦਾ, ਨਾਨਕ ਜੀ ਕਹਿੰਦੇ ਅਸੀਂ ਤੁਹਾਡੀ ਸ਼ਰਨ ਆਏ ਹਾਂ, ਸਾਨੂੰ ਆਪਣੀ ਰਜ਼ਾ ਦੇ ਅਨੁਸਾਰ ਆਪਣੀ ਸ਼ਰਨ ਵਿੱਚ ਰੱਖ। ਧਨਾਸਰੀ ਮਹੱਲਾ ਪੰਜਵਾਂ। ਬਿਨ ਜਲ ਪ੍ਰਾਨ ਤਜੇ ਹੈ ਮੀਨਾ, ਜਿਨ ਜਲ ਸਿਉ ਹੇਤ ਬਢਾਇਓ। ਕਮਲ ਹੇਤ ਬਿਨਸਿਓ ਹੈ ਭਵਰਾ, ਉਨ ਮਾਰਗ ਨਿਕਸ ਨ ਪਾਇਓ। ਅਬ ਮਨ ਏਕਸ ਸਿਉ ਮੋਹ ਕੀਨਾ, ਮਰੇ ਨ ਜਾਵੈ ਸਦ ਹੀ ਸੰਗੇ, ਸਤਿਗੁਰ ਸਬਦੀ ਚੀਨਾ। ਰਹਾਉ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜਿਸ ਤਰ੍ਹਾਂ ਮੱਛੀ ਦਾ ਪਾਣੀ ਦੇ ਨਾਲ ਇੰਨਾ ਪ੍ਰੇਮ ਹੁੰਦਾ ਕਿ ਪਾਣੀ ਤੋਂ ਬਿਨਾਂ ਉਹਦੇ ਪ੍ਰਾਣ ਹੀ ਤਿਆਗ ਦਿੰਦੀ ਆ, ਇਸ ਤਰ੍ਹਾਂ ਕਹਿੰਦੇ ਜਿਹੜਾ ਭੰਵਰਾ ਹੁੰਦਾ ਕਮਲ ਦੇ ਫੁੱਲ ਦੇ ਨਾਲ ਉਹਦਾ ਇੰਨਾ ਪ੍ਰੇਮ ਹੁੰਦਾ, ਉਹਦੇ ਵਿੱਚ ਹੀ ਬੰਦ ਹੋ ਕੇ ਆਪਣੀ ਜਾਨ ਦੇ ਦਿੰਦਾ, ਵਿੱਚੋਂ ਨਿਕਲਣ ਦਾ ਰਸਤਾ ਹੀ ਨਹੀਂ ਲੱਭਦਾ। ਕਹਿੰਦੇ ਹੁਣ ਮੇਰਾ ਪ੍ਰੇਮ ਵੀ ਉਸ ਪਰਮਾਤਮਾ ਦੇ ਨਾਲ ਇਸ ਤਰ੍ਹਾਂ ਦਾ ਪੈ ਗਿਆ ਹੈ। ਕਹਿੰਦੇ ਮਰੇ ਨਾ ਜਾਵੇ ਸਦ ਹੀ ਸੰਗੇ, ਸਤਿਗੁਰ ਸਬਦੀ ਚੀਨਾ। ਕਹਿੰਦੇ ਉਹ ਪਰਮੇਸ਼ਰ ਨਾ ਕਦੇ ਮਰਦਾ ਨਾ ਕਿਤੇ ਜਾਂਦਾ, ਉਹ ਸਤਿਗੁਰ ਦੇ ਸ਼ਬਦ ਦੇ ਰਾਹੀਂ ਸਦਾ ਹੀ ਆਪਦੇ ਨਾਲ ਅਨੁਭਵ ਹੁੰਦਾ ਹੈ। ਵਾਹਿਗੁਰੂ ਜੀ, ਵਾਹਿਗੁਰੂ ਜੀ। ਕਾਮ ਹੇਤ ਕੁੰਚਰ ਲੈ ਫਾਂਕਿਓ, ਉਹ ਪਰਵਸ ਭਇਓ ਵਿਚਾਰਾ। ਨਾਦ ਹੇਤ ਸਿਰ ਡਾਰਿਓ ਕੁਰੰਕਾ, ਉਸ ਹੀ ਹੇਤ ਬਿਦਾਰਾ। ਦੇਖ ਕੁਟੰਬ ਲੋਭ ਮੋਹਿਓ ਪ੍ਰਾਨੀ, ਮਾਇਆ ਕੋ ਲਪਟਾਨਾ। ਅਤ ਰਚਿਓ ਕਰ ਲੀਨੋ ਆਪਣਾ, ਉਨ ਛੋੜ ਸਰਾ ਪਰ ਜਾਣਾ।
ਕਹਿੰਦੇ ਇਸ ਤਰ੍ਹਾਂ ਹੀ ਹਾਥੀ ਵੀ ਕਹਿੰਦੇ ਕਾਮ ਵਾਸ਼ਨਾ ਦੇ ਵਿੱਚ ਫਸ ਕੇ ਦੂਜਿਆਂ ਦੇ ਅਧੀਨ ਹੋ ਜਾਂਦਾ। ਜਿਸ ਤਰ੍ਹਾਂ ਉਹਦੇ ਲਈ ਇੱਕ ਕਹਾਣੀ ਹੈ ਨਾ ਕਿ ਵੀ ਉਹਨਾਂ ਨੇ ਕਾਗਜ਼ ਦੀ ਹਥਨੀ ਬਣਾਈ ਤੇ ਟੋਆ ਪੁੱਟ ਕੇ ਤੇ ਹਾਥੀ ਉੱਥੇ ਜਾ ਡਿੱਗਿਆ, ਫਿਰ ਫੜਿਆ ਗਿਆ ਸ਼ਿਕਾਰੀਆਂ ਦੇ ਹੱਥੋਂ। ਇਸ ਤਰ੍ਹਾਂ ਹੀ ਕਹਿੰਦੇ ਜਿਹੜਾ ਹਿਰਨ ਹੁੰਦਾ, ਕੰਡੇ ਹੇੜੇ ਦੀ ਆਵਾਜ਼ ਉਹਦੇ ਨੂੰ ਇੰਨਾ ਪ੍ਰੇਮ ਹੁੰਦਾ, ਉਹਦੀ ਕਾਰਨ ਆਪਣਾ ਸਿਰ ਸ਼ਿਕਾਰੀ ਨੂੰ ਦੇ ਦਿੰਦਾ ਤੇ ਮਾਰਿਆ ਜਾਂਦਾ, ਉਹਦੇ ਲਈ ਇੰਨਾ ਪ੍ਰੇਮ ਹੁੰਦਾ। ਇਸ ਤਰ੍ਹਾਂ ਕਹਿੰਦੇ ਜੀਵ ਹੈ, ਆਪਣਾ ਪਰਿਵਾਰ ਦੇਖ ਕੇ ਮਾਇਆ ਦੇ ਲੋਭ ਦੇ ਵਿੱਚ ਇਸ ਤਰ੍ਹਾਂ ਕਹਿੰਦੇ ਲਿਪਟਿਆ ਰਹਿੰਦਾ ਤੇ ਆਪਣੀ ਜਾਨ ਇੱਥੇ ਹੀ ਨਿਛਾਵਰ ਕਰ ਦਿੰਦਾ, ਪਰਮੇਸ਼ਰ ਦਾ ਨਾਮ ਨਹੀਂ ਲੈਂਦਾ ਹੈਗਾ। ਕਹਿੰਦੇ ਇਸ ਸੰਸਾਰ ਨੂੰ, ਇਸ ਮਾਇਆ ਨੂੰ ਇਸ ਤਰ੍ਹਾਂ ਸਮਝ ਲੈਂਦਾ ਵੀ ਪਤਾ ਨਹੀਂ ਇਹ ਸਦਾ ਦੇ ਰਹਿਣ ਵਾਲੀ ਆ, ਜਿਹਨੂੰ ਕਿ ਜ਼ਰੂਰ ਹੀ ਜੀਵ ਨੇ ਛੱਡ ਕੇ ਚਲੇ ਜਾਣਾ ਹੁੰਦਾ, ਪਰ ਗਲਤਾਨ ਹੋ ਜਾਂਦਾ ਜੀਵ। ਬਿਨ ਗੋਬਿੰਦ ਅਵਰ ਸੰਗ ਨੇਹਾ, ਉਹ ਜਾਣੋ ਸਦਾ ਦੁਹੇਲਾ। ਕਹੁ ਨਾਨਕ ਗੁਰ ਇਹ ਬੁਝਾਇਓ, ਪ੍ਰੀਤ ਪ੍ਰਭੂ ਸਦ ਕੇਲਾ। ਕਹਿੰਦੇ ਪਰਮੇਸ਼ਰ ਨੂੰ ਛੱਡ ਕੇ ਹੋਰ ਚੀਜ਼ਾਂ ਦੇ ਨਾਲ ਪਾਇਆ ਪ੍ਰੇਮ ਸਦਾ ਹੀ ਦੁਖਦਾਈ ਬਣ ਜਾਂਦਾ। ਨਾਨਕ ਜੀ ਕਹਿੰਦੇ ਨੇ ਗੁਰੂ ਨੇ ਇਹ ਗੱਲ ਸਮਝਾਈ ਹੈ ਕਿ ਜੋ ਜੀਵ ਪਰਮੇਸ਼ਰ ਦੇ ਵਿੱਚ ਪ੍ਰੀਤ ਪਾਉਂਦੇ ਨੇ ਉਹ ਸਦਾ ਹੀ ਆਨੰਦ ਵਿੱਚ ਰਹਿੰਦੇ ਨੇ। ਧਨਾਸਰੀ ਮਹੱਲਾ ਪੰਜਵਾਂ। ਕਰ ਕਿਰਪਾ ਦੀਓ ਮੋਹਿ ਨਾਮਾ, ਬੰਧਨ ਤੇ ਛੁਟਕਾਏ। ਮਨ ਤੇ ਬਿਸਰਿਓ ਸਗਲੋ ਧੰਦਾ, ਗੁਰ ਕੀ ਚਰਣੀ ਲਾਏ। ਸਾਧ ਸੰਗ ਚਿੰਤ ਬਿਰਾਨੀ ਛਾਡੀ, ਅਹੰ ਬੁੱਧ ਮੋਹ ਮਨ ਬਾਸਨ ਦੇ ਕਰ ਗੜਹਾ ਗਾਡੀ ਰਹਾਉ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜਿਸ ਜੀਵ ਤੇ ਕਿਰਪਾ ਕਰਕੇ ਪਰਮੇਸ਼ਰ ਨੇ ਆਪਣਾ ਨਾਮ ਦੇ ਦਿੱਤਾ, ਉਹ ਸਾਰੇ ਬੰਧਨਾਂ ਤੋਂ ਛੁੱਟ ਗਿਆ, ਮਾਇਆ ਦੇ, ਵਿਕਾਰਾਂ ਦੇ, ਆਸਾ ਤ੍ਰਿਸ਼ਨਾ ਦੇ। ਕਹਿੰਦੇ ਉਹਦੇ ਮਨ ਤੋਂ ਜਗਤ ਦਾ ਸਾਰਾ ਧੰਦਾ ਛੁੱਟ ਗਿਆ, ਉਹਨੇ ਗੁਰੂ ਦੇ ਚਰਨਾਂ ਦੇ ਨਾਲ ਪ੍ਰੀਤ ਲਾ ਲਈ ਆ। ਸਾਧ ਸੰਗਤ ਦੇ ਵਿੱਚ, ਗੁਰੂ ਦੀ ਸੰਗਤ ਦੇ ਵਿੱਚ ਉਹਨੇ ਪਰਾਈ ਆਸ ਛੱਡ ਦਿੱਤੀ ਆ। ਉਹਦੇ ਅੰਦਰੋਂ ਹੰਕਾਰ, ਮੋਹ, ਵਾਸ਼ਨਾ ਸਭ ਖਤਮ ਹੋ ਗਿਆ। ਜਿਸ ਤਰ੍ਹਾਂ ਉਹਨੇ ਕਹਿੰਦੇ ਵੀ ਇੱਕ ਟੋਆ ਪੁੱਟ ਕੇ ਸਭ ਕੁਛ ਉਹਦੇ 'ਚ ਦੱਬ ਦਿੱਤਾ, ਸਾਰੇ ਵਿਕਾਰ। ਨਾ ਕੋ ਮੇਰਾ ਦੁਸ਼ਮਨ ਰਹਿਆ, ਨਾ ਹਮ ਕਿਸ ਕੇ ਬੈਰਾਈ। ਬ੍ਰਹਮ ਪਸਾਰ ਪਸਾਰਿਓ ਭੀਤਰ, ਸਤਿਗੁਰ ਤੇ ਸੋਝੀ ਪਾਈ। ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ। ਦੂਰ ਪਰਾਇਓ ਮਨ ਕਾ ਬਿਰਹਾ, ਤਾਂ ਮੇਲ ਕੀਓ ਮੇਰੇ ਰਾਜਨ।
ਵਾਹਿਗੁਰੂ ਜੀ। ਕਹਿੰਦੇ ਹੁਣ ਜਦੋਂ ਪਰਮੇਸ਼ਰ ਦਾ ਨਾਮ ਮਿਲ ਗਿਆ, ਨਾ ਤਾਂ ਮੇਰਾ ਕੋਈ ਦੁਸ਼ਮਣ ਰਿਹਾ, ਨਾ ਮੈਂ ਕਿਸੇ ਦੇ ਨਾਲ ਬੈਰ ਕਰਦਾ। ਗੁਰੂ ਤੋਂ ਇਹ ਸੋਝੀ ਮਿਲ ਗਈ ਕਿ ਇਹ ਸਾਰਾ ਪਰਮੇਸ਼ਰ ਦਾ ਪਸਾਰਾ ਹੈ, ਜਗਤ ਵਿੱਚ ਸਭ ਪਰਮੇਸ਼ਰ ਹੀ ਪਰਮੇਸ਼ਰ ਹੈ। ਮੈਂ ਸਾਰਿਆਂ ਦਾ ਮਿੱਤਰ ਬਣ ਗਿਆ, ਸਾਰੇ ਮੇਰੇ ਮਿੱਤਰ ਬਣ ਗਏ। ਜਦੋਂ ਤੋਂ ਹੁਣ ਕਹਿੰਦੇ ਪਰਮਾਤਮਾ ਕੋਲੋਂ ਮੈਨੂੰ ਪਤਾ ਲੱਗਿਆ ਕਿ ਵੀ ਪਰਮਾਤਮਾ ਦਾ ਮੇਰੇ ਨਾਲ ਵਿਛੋੜਾ ਨਹੀਂ, ਪਰਮਾਤਮਾ ਤਾਂ ਹਰ ਵਕਤ ਮੇਰੇ ਅੰਗ ਸੰਗ ਹੈ, ਉਦੋਂ ਤੋਂ ਪਰਮੇਸ਼ਰ ਦਾ ਮੇਰੇ ਨਾਲ ਮਿਲਾਪ ਹੋ ਗਿਆ। ਬਿਨਸਿਓ ਢੀਠਾ ਅੰਮ੍ਰਿਤ ਬੂਠਾ, ਸ਼ਬਦ ਲਗੋ ਗੁਰ ਮੀਠਾ। ਜਲ ਥਲ ਮਹੀਅਲ ਸਰਬ ਨਿਵਾਸੀ, ਨਾਨਕ ਰਮਈਆ ਡੀਠਾ। ਹੁਣ ਕਹਿੰਦੇ ਮੇਰੇ ਮਨ ਤੋਂ ਢੀਠਪਣਾ ਉਤਰ ਗਿਆ, ਮੇਰੇ ਮਨ ਦੇ ਵਿੱਚ ਪਰਮੇਸ਼ਰ ਦਾ ਅੰਮ੍ਰਿਤ ਰੂਪੀ ਨਾਮ ਜਲ ਵਸ ਗਿਆ, ਗੁਰੂ ਦਾ ਸ਼ਬਦ ਮੈਨੂੰ ਮਿੱਠਾ ਲੱਗਣ ਲੱਗ ਗਿਆ। ਹੁਣ ਨਾਨਕ ਜੀ ਕਹਿੰਦੇ ਨੇ ਪਰਮੇਸ਼ਰ ਨੂੰ ਮੈਂ ਜਲ ਵਿੱਚ, ਥਲ ਵਿੱਚ, ਪੁਲਾੜ ਵਿੱਚ, ਹਰ ਇੱਕ ਜਗ੍ਹਾ ਤੇ ਜੋ ਵਿਆਪਕ ਹੈ ਪਰਮੇਸ਼ਰ, ਉਹਨੂੰ ਮੈਂ ਦੇਖ ਲਿਆ ਵਸਦੇ ਨੂੰ, ਉਹਨੂੰ ਮੈਂ ਅਨੁਭਵ ਕਰ ਲਿਆ ਹਰ ਇੱਕ ਜਗ੍ਹਾ ਵਸਦੇ ਨੂੰ। ਧਨਾਸਰੀ ਮਹੱਲਾ ਪੰਜਵਾਂ। ਜਬ ਤੇ ਦਰਸ਼ਨ ਭੇਟੇ ਸਾਧੂ, ਭਲੇ ਦਿਨਸ ਓਏ ਆਏ। ਮਹਾ ਆਨੰਦ ਸਦਾ ਕਰ ਕੀਰਤਨ, ਪੁਰਖ ਵਿਧਾਤਾ ਪਾਏ। ਅਬ ਮੋਹਿ ਰਾਮ ਜਸੋ ਮਨ ਗਾਇਓ, ਭਇਓ ਪ੍ਰਗਾਸ ਸਦਾ ਸੁਖ ਮਨ ਮਹਿ, ਸਤਿਗੁਰ ਪੂਰਾ ਪਾਇਓ। ਰਹਾਉ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜਦੋਂ ਤੋਂ ਕਹਿੰਦੇ ਹੁਣ ਮੈਂ ਗੁਰੂ ਦੇ ਦਰਸ਼ਨ ਕਰ ਲਏ, ਹੁਣ ਮੇਰੇ ਚੰਗੇ ਦਿਨ ਆ ਗਏ। ਹੁਣ ਪਰਮੇਸ਼ਰ ਦੀ ਸਿਫਤ ਸਲਾਹ ਕਰਕੇ ਮੇਰੇ ਮਨ 'ਚ ਹਮੇਸ਼ਾ ਆਨੰਦ ਬਣਿਆ ਰਹਿੰਦਾ, ਮੈਂ ਪਰਮੇਸ਼ਰ ਨੂੰ ਪਾ ਲਿਆ ਹੈ। ਹੁਣ ਕਹਿੰਦੇ ਮੇਰਾ ਮਨ ਪਰਮੇਸ਼ਰ ਦੇ ਜਸ ਗਾਉਂਦਾ ਰਹਿੰਦਾ ਹੈ, ਮੇਰੇ ਅੰਤਰ ਆਤਮੇ ਆਤਮਿਕ ਚਾਨਣ ਹੋ ਗਿਆ, ਮੇਰੇ ਮਨ ਵਿੱਚ ਸੁੱਖ ਬਣਿਆ ਰਹਿੰਦਾ, ਮੈਂ ਸਤਿਗੁਰੂ ਦਾ ਮਿਲਾਪ ਪਾ ਲਿਆ। ਗੁਣ ਨਿਧਾਨ ਰਿੱਧ ਭੀਤਰ ਵਸਿਆ, ਤਾਂ ਦੂਖ ਭਰਮ ਪਉ ਭਾਗਾ। ਭਈ ਪ੍ਰਾਪਤ ਵਸਤ ਅਗੋਚਰ, RAM ਨਾਮ ਰੰਗ ਲਾਗਾ। ਹੁਣ ਜਦੋਂ ਕਹਿੰਦੇ ਗੁਣਾਂ ਦਾ ਖਜ਼ਾਨਾ ਮੇਰੇ ਅੰਦਰ ਵਸ ਗਿਆ ਪਰਮੇਸ਼ਰ, ਤਾਂ ਮੇਰੇ ਸਾਰੇ ਦੁੱਖ ਤੇ ਭਰਮ ਡਰ ਖਤਮ ਹੋ ਗਏ। ਉਹ ਵਸਤ ਕਹਿੰਦੇ ਉਹਦਾ ਨਾਮ ਜੋ ਸਾਡੀ ਗਿਆਨ ਇੰਦਰੀਆਂ ਦੀ ਪਹੁੰਚ ਤੋਂ ਪਰੇ ਹੈ, ਉਹ ਹੁਣ ਮੇਰੇ ਅੰਤਰ ਆਤਮੇ ਪ੍ਰਾਪਤ ਹੋ ਗਈ ਹੈ। ਪਰਮੇਸ਼ਰ ਦੇ ਨਾਮ ਦੇ ਨਾਲ ਮੈਨੂੰ ਪ੍ਰੇਮ ਪੈ ਗਿਆ।
ਚਿੰਤ ਅਚਿੰਤਾ ਸੋਚ ਅਸੋਚਾ, ਸੋਗ ਲੋਭ ਮੋਹ ਥਾਕਾ। ਹਉਮੈ ਰੋਗ ਮਿਟੇ ਕਿਰਪਾ ਤੇ, ਜਮ ਤੇ ਭਏ ਬਿਬਾਕਾ। ਮੇਰੇ ਅੰਦਰੋਂ ਕਹਿੰਦੇ ਚਿੰਤਾ, ਸੋਚ, ਦੁੱਖ, ਗਮ, ਲੋਭ, ਮੋਹ ਸਭ ਕਹਿੰਦੇ ਖਤਮ ਹੋ ਗਿਆ। ਹਉਮੈ ਦਾ ਰੋਗ ਖਤਮ ਹੋ ਗਿਆ ਪਰਮੇਸ਼ਰ ਦੀ ਕਿਰਪਾ ਸਦਕਾ। ਹੁਣ ਮੈਨੂੰ ਜਮਾਂ ਦਾ ਡਰ ਵੀ ਨਹੀਂ ਰਹਿ ਗਿਆ, ਨਾ ਆਤਮਿਕ ਮੌਤ ਦਾ, ਨਾ ਮੌਤ ਦਾ। ਗੁਰ ਕੀ ਟਹਿਲ ਗੁਰੂ ਕੀ ਸੇਵਾ, ਗੁਰ ਕੀ ਆਗਿਆ ਪਾਣੀ। ਕਹੋ ਨਾਨਕ ਜਿਨ ਜਮ ਤੇ ਕਾਢੇ, ਤਿਸ ਗੁਰ ਕੈ ਕੁਰਬਾਣੀ। ਕਹਿੰਦੇ ਗੁਰੂ ਦੀ ਸੇਵਾ ਕਰਨੀ, ਗੁਰੂ ਦੀ ਸੇਵਾ ਭਗਤੀ ਕਰਨੀ ਮੇਰੇ ਮਨ ਨੂੰ ਚੰਗੀ ਲੱਗਦੀ ਆ, ਗੁਰੂ ਦੀ ਰਜ਼ਾ ਮੈਨੂੰ ਪਿਆਰੀ ਲੱਗਦੀ ਆ। ਨਾਨਕ ਜੀ ਕਹਿੰਦੇ ਨੇ ਉਹ ਗੁਰੂ ਜਿਸ ਨੇ ਮੇਰਾ ਜਮਾਂ ਦਾ ਡਰ ਖਤਮ ਕਰ ਦਿੱਤਾ, ਮੈਂ ਉਹਦੇ ਤੋਂ ਸਦਾ ਹੀ ਬਲਿਹਾਰੇ ਜਾਵਾਂ। ਵਾਹਿਗੁਰੂ ਜੀ, ਵਾਹਿਗੁਰੂ ਜੀ। ਧਨਾਸਰੀ ਮਹੱਲਾ ਪੰਜਵਾਂ। ਜਿਸ ਕਾ ਤਨ ਮਨ ਧਨ ਸਭ ਤਿਸ ਕਾ, ਸੋਈ ਸੁਘੜ ਸੁਜਾਨੀ। ਤਿਨ ਹੀ ਸੁਣਿਆ ਦੁਖ ਸੁਖ ਮੇਰਾ, ਤਉ ਬਿਦ ਨੀਕੀ ਖਟਾਨੀ। ਜੀ ਕੀ ਏਕੇ ਹੀ ਪਹਿਮਾਨੀ, ਅਵਰ ਜਤਨ ਕਰ ਰਹੇ ਬਹੁ ਤੇਰੇ, ਤਿਨ ਤਿਲ ਨਹੀਂ ਕੀਮਤ ਜਾਨੀ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਉਹ ਪਰਮੇਸ਼ਰ ਜਿਸ ਨੇ ਸਾਨੂੰ ਤਨ ਮਨ ਧਨ ਸਭ ਕੁਝ ਦਿੱਤਾ, ਉਹੀ ਕਹਿੰਦੇ ਸਿਆਣਾ ਤੇ ਅੰਤਰਜਾਮੀ ਹੈ। ਉਹਨੇ ਜਦੋਂ ਤੋਂ ਮੇਰਾ ਦੁੱਖ ਸੁੱਖ ਸੁਣਿਆ ਹੈ, ਮੇਰੀ ਜ਼ਿੰਦਗੀ ਚੰਗੀ ਬਣ ਗਈ ਹੈ। ਇੱਕ ਪਰਮੇਸ਼ਰ ਦੇ ਦਰ ਤੇ ਹੀ ਸਾਡੀ ਅਰਦਾਸ ਸੁਣੀ ਜਾਂਦੀ ਹੈ। ਉਹਨੂੰ ਛੱਡ ਕੇ ਜਿੰਨੇ ਮਰਜ਼ੀ ਯਤਨ ਕਰ ਲਈਏ, ਉਹਨਾਂ ਦੀ ਕੋਈ ਤਿਲ ਜਿੰਨੀ ਵੀ ਕੀਮਤ ਨਹੀਂ ਪੈਂਦੀ ਬਾਕੀ ਦੇ ਯਤਨਾਂ ਦੀ। ਸਿਰਫ ਪਰਮੇਸ਼ਰ ਦੇ ਦਰ ਤੇ ਹੀ ਸਾਡੀ ਸੁਣੀ ਜਾਂਦੀ ਹੈ। ਅੰਮ੍ਰਿਤ ਨਾਮ ਨਿਰਮੋਲ ਕਹੀਰਾ, ਗੁਰ ਦੀਨੋ ਮਨ ਤਾਨੀ। ਡਿਗੇ ਨ ਡੋਲੇ ਦ੍ਰਿੜ ਕਰ ਰਹਿਓ, ਪੂਰਨ ਹੋਏ ਤ੍ਰਿਪਤਾਨੀ। ਜਿਸ ਜੀਵ ਨੂੰ ਕਹਿੰਦੇ ਪਰਮੇਸ਼ਰ ਦਾ ਨਾਮ ਜੋ ਅੰਮ੍ਰਿਤ ਰੂਪ ਹੈ, ਜਿਸ ਦੀ ਕੀਮਤ ਨਹੀਂ ਜਾਣੀ ਜਾ ਸਕਦੀ, ਜਦੋਂ ਇਹ ਗੁਰਮੰਤਰ ਗੁਰੂ ਨੇ ਜਿਹਨੂੰ ਦੇ ਦਿੱਤਾ, ਉਹ ਜੀਵ ਅੰਦਰੋਂ ਦ੍ਰਿੜ ਹੋ ਜਾਂਦਾ ਹੈ। ਉਹ ਕਿਸੇ ਗੱਲ ਤੋਂ ਡੋਲਦਾ ਨਹੀਂ ਹੈ, ਉਹ ਦ੍ਰਿੜ ਹੋ ਜਾਂਦਾ ਹੈ। ਉਹਦਾ ਚਿੱਤ ਮਾਇਆ ਦੇ ਪਿੱਛੇ ਵੀ ਨਹੀਂ ਭੱਜਦਾ ਹੈ, ਉਹਨੂੰ ਸੰਤੋਖ ਹੋ ਜਾਂਦਾ ਹੈ, ਉਹਨੂੰ ਤ੍ਰਿਪਤੀ ਹੋ ਜਾਂਦੀ ਹੈ।
ਓਏ ਜੋ ਬੀਚ ਹਮ ਤੁਮ ਕਛ ਹੋਤੇ, ਤਿਨ ਕੀ ਬਾਤ ਬਿਲਾਨੀ। ਅਲੰਕਾਰ ਮਿਲ ਥੈਲੀ ਹੋਈ ਹੈ, ਤਾਤੇ ਕਨਕ ਵਖਾਨੀ। ਉਹ ਜੀਵ ਕਹਿੰਦੇ ਜਿਸ ਨੂੰ ਪਰਮੇਸ਼ਰ ਦੇ ਨਾਮ ਦੀ ਦਾਤ ਮਿਲ ਗਈ, ਉਹਦੇ ਅੰਦਰੋਂ ਮੇਰ ਤੇਰ ਨਿਕਲ ਜਾਂਦੀ ਆ। ਜਿਸ ਤਰ੍ਹਾਂ ਅੰਦਰ ਮੇਰ ਤੇਰ ਹੁੰਦੀ ਹੈ ਨਾ, ਦਵੈਤ ਭਾਵਨਾ, ਉਹਨੂੰ ਫਿਰ ਇਸ ਤਰ੍ਹਾਂ ਮਹਿਸੂਸ ਹੁੰਦਾ ਕਿ ਜੇ ਸੋਨੇ ਦੇ ਸਾਰੇ ਗਹਿਣੇ ਢਾਲ ਦੇਈਏ ਤਾਂ ਉਹ ਫਿਰ ਸੋਨਾ ਬਣ ਜਾਂਦਾ। ਇਸ ਤਰ੍ਹਾਂ ਹੀ ਇਹ ਸਾਰੇ ਜੀਵ ਨੇ, ਸਾਰਿਆਂ ਦੇ ਵਿੱਚ ਪਰਮੇਸ਼ਰ ਦੀ ਸੱਤਿਆ ਹੈ, ਹਰ ਘਟ ਵਿੱਚ ਪਰਮੇਸ਼ਰ ਵਸਿਆ ਹੈ। ਇਸ ਕਰਕੇ ਉਹਦੇ ਅੰਦਰੋਂ ਫਿਰ ਮੇਰ ਤੇਰ ਨਿਕਲ ਜਾਂਦੀ ਹੈ, ਉਹ ਸਭ ਨੂੰ ਇੱਕ ਸਮਾਨ ਸਮਝਦਾ। ਪ੍ਰਗਟਿਓ ਜੋਤ ਸਹਿਜ ਸੁਖ ਸੋਭਾ, ਬਾਜੇ ਅਨਹਤ ਬਾਣੀ। ਕਹੁ ਨਾਨਕ ਨਿਹਚਲ ਘਰ ਬਾਧਿਓ, ਗੁਰ ਕੀਓ ਬੰਦਾਨੀ। ਜਿਸ ਜੀਵ ਨੂੰ ਕਹਿੰਦੇ ਨਾਮ ਦੀ ਦਾਤ ਪ੍ਰਾਪਤ ਹੋ ਜਾਂਦੀ ਆ, ਉਹਦੇ ਅੰਦਰ ਪਰਮੇਸ਼ਰ ਦੀ ਜੋਤ ਪ੍ਰਗਟ ਹੋ ਜਾਂਦੀ ਆ, ਉਹਨੂੰ ਸਹਿਜ ਆ ਜਾਂਦਾ, ਉਹਦੇ ਵਿੱਚ ਆਤਮਿਕ ਅਡੋਲਤਾ ਆ ਜਾਂਦੀ ਆ, ਉਹ ਸੁੱਖ ਵਿੱਚ ਰਹਿੰਦਾ, ਉਹਨੂੰ ਵਡਿਆਈ ਮਿਲਦੀ ਆ। ਉਹਦੇ ਅੰਦਰ ਜਿਸ ਤਰ੍ਹਾਂ ਇੱਕ ਤ ਇੱਕ ਰਸ ਪਰਮਾਤਮਾ ਦੀ ਸਿਫਤ ਸਲਾਹ ਦੇ ਵਾਜੇ ਵੱਜਦੇ ਨੇ। ਫਿਰ ਨਾਨਕ ਜੀ ਕਹਿੰਦੇ ਨੇ ਉਸ ਜੀਵ ਦਾ ਜਿਸ ਤਰ੍ਹਾਂ ਗੁਰੂ ਨੇ ਨਿਹਚਲ ਘਰ ਬੰਨ੍ਹ ਦਿੱਤਾ, ਉਹ ਨਿੱਜ ਦੇ ਘਰ ਵਿੱਚ ਪਹੁੰਚ ਗਿਆ ਤੇ ਗੁਰੂ ਨੇ ਵਿਕਾਰਾਂ ਵੱਲੋਂ, ਆਸਾ ਵੱਲੋਂ, ਮਾਇਆ ਤ੍ਰਿਸ਼ਨਾ ਵੱਲੋਂ, ਸਭ ਵੱਲੋਂ ਉਹਦਾ ਛੁਟਕਾਰਾ ਕਰਾ ਦਿੱਤਾ। ਉਹਦੇ ਲਈ ਇੱਕ ਨਿਹਚਲ ਘਰ ਬੰਨ੍ਹ ਦਿੱਤਾ ਜੋ ਪਰਮੇਸ਼ਰ ਦੇ ਚਰਨਾਂ ਵਿੱਚ ਸਦਾ ਲਈ ਟਿਕਾਣਾ ਜੀਵ ਦਾ ਹੋ ਗਿਆ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।